ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Pooni house ਦੇ ਵਿੱਚ। ਆਸ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਅਸੀਂ ਵੀ ਠੀਕ ਆ ਤੇ ਠੀਕ ਕਹਿ ਕੇ ਸਰਦਾ ਆ ਤੇ ਪਰਮਾਤਮਾ ਠੀਕ ਰੱਖੇ ਸਾਰਿਆਂ ਨੂੰ, ਤੰਦਰੁਸਤੀਆਂ ਬਖਸ਼ੇ ਪਰਮਾਤਮਾ। ਪਰ ਰਾਤ ਦਾ ਮਨ ਬਹੁਤ ਖਰਾਬ ਹੋਇਆ ਆ, ਹਨੇਰੀ ਝੱਖੜ ਬਹੁਤ ਝੁੱਲਿਆ। ਤੇ ਦੇਖੋ ਕਣਕਾਂ ਵਾਢੀ ਦਾ ਟਾਈਮ ਆ, ਕੀ ਹਾਲ ਹੋਇਆ ਪਿਆ ਆ। ਚਲੋ ਹੁਣ ਇੰਨਾ ਆ ਵੀ ਚਲੋ ਹੁਣ ਹੋਰ ਨਾ ਪਵੇ ਤੇ ਥੋੜ੍ਹੇ ਦਿਨ ਲੇਟ ਹੋ ਜਾਊਗੀ ਵਾਢੀ। ਤੇ ਪਰਮਾਤਮਾ ਹੁਣ ਅੱਗੇ ਸੁੱਖ ਰੱਖੇ, ਵਾਢੀਆਂ ਸੁੱਖ ਸਬੀਲੀ ਹੋ ਜਾਣ। ਤੇ ਮੀਂਹ ਤਾਂ ਚਲੋ ਖੈਰ ਥੋੜ੍ਹਾ ਹੀ ਪਿਆ ਆ, ਪਰ ਹਨੇਰੀ ਬਹੁਤ ਜ਼ਿਆਦਾ ਆਈ ਆ। ਹੁਣ ਤਾਂ ਜਿੱਦਾਂ ਬਈ ਭਰੇ ਉਹ ਜਹਾਜ਼ ਖੜ੍ਹੇ ਆ, ਸੋਨੇ ਦੀ ਕੀਣੀ ਵੀ ਨਹੀਂ ਚਾਹੀਦੀ ਹੁਣ ਤਾਂ। ਤੇ ਪਰਮਾਤਮਾ ਮਿਹਰ ਭਰੇ ਹੱਥ ਰੱਖੇ ਸਾਰੇ ਜ਼ਿਮੀਂਦਾਰਾਂ ਦੇ ਉੱਤੇ, ਕਿਸਾਨਾਂ ਦੇ ਉੱਤੇ। ਹਨੇਰੀ ਇੱਕਦਮ ਆ ਗਈ, ਕੋਈ ਹੈ ਹੀ ਨਹੀਂ ਸੀ ਆਸਾਰ ਹਨੇਰੀ ਦੇ ਮੀਂਹ ਦੇ। ਬੜਾ ਸੋਹਣਾ ਮੌਸਮ ਸੀਗਾ। ਅੰਦਰ ਦੇ ਹਾਲ ਦੇਖੋ, ਮੈਂ ਸਵੇਰ ਦੀ ਦੋ ਤਿੰਨ ਗੇੜੇ ਲਾ ਆਈ ਆ, ਹਿੰਮਤ ਨਹੀਂ ਪੈਂਦੀ ਇੱਥੇ ਅੰਦਰ ਦਾ ਖਲਾਰਾ ਦੇਖਣ ਦੀ ਵੀ ਕਿੱਥੋਂ ਸ਼ੁਰੂ ਕਰੀਏ ਤੇ ਕਿੱਥੋਂ ਕਿੱਥੇ ਖਤਮ ਹੋਊਗਾ। ਦੇਖੋ ਹਨੇਰੀ ਨੇ ਕੀ ਹਾਲ ਕੀਤਾ ਆ। ਸਾਡਾ ਪਸ਼ੂਆਂ ਵਾਲਾ ਛੱਪਰ ਵੀ ਚੱਕ ਕੇ ਮਾਰਿਆ, ਤਰਪਾਲਾਂ ਟਰੈਕਟਰ ਦੇ ਉੱਤਿਓਂ ਤਾਂ। ਵਾਹਿਗੁਰੂ ਵਾਹਿਗੁਰੂ। ਲਾਈਟ ਵੀ ਰਾਤ ਦੀ ਗਈ ਓ ਆ। ਸਾਰੇ ਪਾਸੇ ਇਹੀ ਹਾਲ ਆ ਮੇਰੇ ਖਿਆਲ, ਸਾਰੇ ਪੰਜਾਬ 'ਚ ਹੀ ਹਨੇਰੀ ਝੱਖੜ ਝੁੱਲਿਆ ਹੋਣਾ ਆ। ਤੇ ਪਤਾ ਨਹੀਂ ਕਿੰਨਾ ਕੁ ਨੁਕਸਾਨ ਹੋਇਆ ਹੋਣਾ ਆ ਲੋਕਾਂ ਦਾ। ਉਹ ਬਾਹਰ ਇੱਕ ਸਫੈਦਾ ਸੀ, ਭਾਰਾ ਸੀ ਸਫੈਦਾ, ਉਹ ਵੀ ਡਿੱਗ ਪਿਆ। ਰਾਤੀ ਹਨੇਰੀ ਦੇ ਵਿੱਚ ਪਸ਼ੂ ਪਹਿਲਾਂ ਬਾਹਰ ਸੀ, ਫਿਰ ਅੰਦਰ ਇੱਥੇ ਬੰਨ੍ਹੇ। ਡਰ ਵੀ ਲੱਗੇ, ਬਹੁਤ ਹਾਦਸੇ ਹੋ ਜਾਂਦੇ ਆ ਹਨੇਰੀ ਝੱਖੜ ਦੇ ਵਿੱਚ, ਤੇ ਡਰ ਵੀ ਲੱਗੇ ਬਈ ਕੁਛ ਉੱਪਰ ਨਾ ਡਿੱਗ ਪਵੇ। ਪਸ਼ੂਆਂ ਦੀ ਵੀ ਟੈਨਸ਼ਨ ਰਹੀ ਸਾਰੀ ਰਾਤ। ਤੇ ਦੇਖਦੇ ਆ ਹੁਣ। ਇੱਥੋਂ ਦਾ ਸਵੇਰੇ ਬਰਾਂਡਾ ਥੋੜ੍ਹਾ ਜਿਹਾ ਵਿਹਲਾ ਕੀਤਾ ਸੀਗਾ, ਆਉਣ ਜਾਣ ਨੂੰ ਰਸਤਾ ਬਣਾਇਆ ਸੀ। ਆਹ ਦੇਖੋ, ਦੇਖੋ। ਚੁੱਲ੍ਹਾ ਜਿਸਲੇ ਹਨੇਰੀ ਚੱਲੀ, ਚੁੱਲ੍ਹੇ ਦੀ ਪਹਿਲਾਂ ਪੈ ਗਈ, ਚੁੱਲ੍ਹਾ ਢਕਣ ਆਏ, ਚੁੱਲ੍ਹਾ ਕੀ ਢਕਣਾ ਸੀ, ਅੱਖਾਂ ਐਨ ਭਰ ਗਈਆਂ ਮਿੱਟੀ ਨਾਲ ਤੇ ਤਵੀ ਉੜ ਕੇ ਆ ਗਈ। ਚੁੱਲ੍ਹੇ ਵਿਚਾਰੇ ਦਾ ਵੀ ਹਾਲ ਦੇਖ ਲਓ, ਕੀ ਕਰਨਾ। ਵਾਹਿਗੁਰੂ। ਬਸ। ਸਕੂਲ ਨੂੰ ਜਾਣਾ ਨਿਆਣੇ ਨੂੰ, ਉਹਨਾਂ ਦੀ ਵੀ ਤਿਆਰੀ ਕਰਨੀ ਆ ਤੇ ਸਫਾਈਆਂ ਵੀ ਕਰਨੀਆਂ ਪੈਣੀਆਂ। ਪਰਮਾਤਮਾ ਦੇ ਰੰਗ ਆ ਜੀ, ਜਿੱਥੇ ਉਹ ਰੱਖੇ ਰਹਿਣਾ ਪੈਂਦਾ, ਕਰ ਅਸੀਂ ਕੁਛ ਨਹੀਂ ਸਕਦੇ, ਜੋ ਹੋਣਾ ਹੋ ਕੇ ਹੀ ਰਹਿਣਾ। ਇਹ ਪੁੰਨੀ ਸਾਹਿਬ ਰਾਤੀ ਜੇ ਹਨੇਰੀ ਚੜ੍ਹੀ, ਤੁਸੀਂ ਮੌਸਮ ਨਹੀਂ ਦੇਖਿਆ, ਤੁਹਾਨੂੰ ਮੈਂ ਕਹਿੰਦਾ ਮੌਸਮ ਦੇਖੋ ਵੀ ਦੱਸ, ਜੇ ਮੌਸਮ ਅਸੀਂ ਦੇਖ ਲੈਂਦੇ ਅਸੀਂ ਰੋਕ ਲੈਣਾ ਸੀ ਵੀ ਹੁਣ ਮੌਸਮ ਆਉਣ ਵਾਲਾ ਤਾਂ ਅਸੀਂ ਰੋਕ ਲੈਣੀ ਹਨੇਰੀ, ਹੈ ਨਾ। ਆ ਬੜੀ ਹੱਦ ਮੰਜੇ ਚੱਕ ਕੇ ਅੰਦਰ ਰੱਖ ਲੈਂਦੇ, ਹੋਰ ਅਸੀਂ ਕੀ ਕਰਦੇ? ਉਹ ਜਿਹੜਾ ਆ ਝੱਖੜ ਝੁੱਲਿਆ, ਉਹ ਥੋੜ੍ਹਾ ਅਸੀਂ ਰੋਕ ਸਕਦੇ ਸੀਗੇ, ਜਾਂ ਕਣਕ ਡਿੱਗਣ ਤੋਂ ਥੋੜ੍ਹਾ ਰੋਕ ਸਕਦੇ ਸੀ ਅਸੀਂ। ਜੋ ਹੋਣਾ ਹੋ ਕੇ ਹੀ ਰਹਿਣਾ, ਬੇਸ਼ੱਕ ਸਾਨੂੰ ਪਤਾ ਹੀ ਹੋਵੇ, ਰੱਬ ਦੇ ਮੂਹਰੇ ਕਿਸੇ ਦਾ ਜ਼ੋਰ ਨਹੀਂ ਹੈਗਾ, ਰੱਬ ਤੋਂ ਬੜਾ ਕੋਈ ਨਹੀਂ। ਸਫੈਦੇ ਜਿਹੜੇ ਡਿੱਗ ਪਏ, ਅਸੀਂ ਰੋਕ ਲੈਣੇ ਸੀਗੇ? ਤਾਂ ਅਰਮਾਨ ਹੁਣ, ਅਰਮਾਨਦੀਪ ਉੱਠ ਗਾ, ਇਨਵੇਟਰ ਹੋ ਜਾਣਾ। ਮੈਂ ਮਧਾਣੀ ਵੀ ਸਵੇਰੇ ਇਨਵੇਟਰ ਨਾਲ ਹੀ ਫੇਰੀ ਆ, ਡੈੱਡ ਹੋ ਜਾਣਾ। ਹਲੇ ਲਾਈਟ ਪਤਾ ਨਹੀਂ ਕਿੰਨੇ ਚਿਰ ਨਹੀਂ ਆਉਣੀ, ਹਲੇ 2 ਦਿਨ ਨਹੀਂ ਆਉਣੀ। ਹਾਏ, ਦੇਖੋ ਕਿੱਦਾਂ, ਪਤਾ ਨਹੀਂ ਕਿੱਥੋਂ, ਕੋਈ ਰਾਹ ਵੀ ਹੈ ਨਹੀਂ ਮਿੱਟੀ ਆਉਣ ਦਾ, ਅੰਦਰਾਂ 'ਚ ਮਿੱਟੀ ਕਿੱਥੋਂ ਆ ਗਈ ਆ। ਪੱਖਾ ਬੰਦ ਕਰ ਦਿਓ, ਬਾਹਰ ਠੰਡਾ ਹੈ ਮੌਸਮ, ਬਾਹਰ ਨਿਕਲੋ। ਫਰਿੱਜਾਂ ਦੇ ਪਾਣੀ ਚੋ ਚੋ ਬੁਰੇ ਹਾਲ। ਲੈ ਦੱਸ। ਦੇਖਦੇ ਹਾਂ, ਅੱਜ ਸਾਰੀ ਦਿਹਾੜੀ ਇਸੇ ਕੰਮ 'ਚ ਲੱਗੂਗੀ। ਪਰਮੀ, ਸਿਰ ਵਾਹੁਣਾ? ਆ ਜਾ ਫੇਰ, ਫੇਰ ਮੈਂ ਹੋਰ ਕੰਮ ਕਰਾਂ, ਜਾ ਸਿਰ ਵਾਹ ਦੇਵਾਂ ਤੇਰਾ। ਪਰਮਵੀਰ ਦਾ ਅੱਜ ਪ੍ਰੈਕਟੀਕਲ ਆ, ਨਹੀਂ ਤਾਂ ਇਹਦੀ ਅੱਜ ਮੈਂ ਛੁੱਟੀ ਕਰਾ ਲੈਣੀ ਸੀ, ਤਾਂ ਹੈਲਪ ਕਰਵਾਉਣੀ ਸੀ ਇਹਤੋਂ, ਪਰ ਹੈਲਪ ਕੀ ਕਰਵਾਉਣੀ ਆ, ਇਹਨਾਂ ਦੀ ਉੱਦੇ ਬੱਸ ਹੋ ਜਾਂਦੀ ਇੱਦਾਂ ਦੇ ਮੌਸਮ ਦੇ ਵਿੱਚ। ਇਨਹੇਲਰ ਚਾਹੀਦੇ ਇਹਨਾਂ ਨੂੰ ਪਹਿਲਾਂ। ਆਹ ਦੇਖੋ ਤਾਂ, ਆਹ ਸੰਦ ਸਵੇੜਾ ਇਹਨਾਂ ਦਾ ਪਹਿਲਾਂ ਚਾਹੀਦਾ ਦੋਹਾਂ ਨੂੰ। ਧੂੜ ਮਿੱਟੀ ਦਾ ਕੰਮ ਕਰ ਹੀ ਨਹੀਂ ਸਕਦੇ। ਹੁਣ ਆਹ ਮਹੀਨਾ ਚੜ੍ਹ ਗਿਆ ਵਾਢੀਆਂ ਦਾ, ਪਰਮਵੀਰ ਨੂੰ ਤਾਂ ਹੁਣ ਸਾਨੂੰ ਜਮਾਂ ਹੀ ਪਰਦੇ 'ਚ ਰੱਖਣਾ ਪੈਂਦਾ ਆ। ਪੰਮ, ਆ ਜਾ, ਸਿਰ ਵਾਹ ਦੇਵਾਂ, ਆ ਜਾ। ਅਰਮਾਨਦੀਪ, ਉੱਠ ਜਾ ਤੂੰ ਵੀ, ਯੂਨੀਫਾਰਮ ਕੱਢ ਆਪਣੀ ਪਾ। ਕਰਾਵਾਂ ਤੈਨੂੰ ਛੁੱਟੀ? ਮੈਂ ਸਦੈਣ ਹੋਣਾ ਤੈਨੂੰ ਘਰ ਰੱਖ ਕੇ, ਖਲਾਰਾ ਅੱਗੇ ਇੰਨਾ ਘਰ। ਹਾਂ, ਹੋਰ ਤੂੰ ਤਾਂ ਬਹੁਤ ਸਫਾਈ ਕਰਾਊਂਗਾ।
ਰਿਕਾਰਡ ਕਰ ਲਓ, ਫਿਰ ਦੇਖਿਓ ਸਫਾਈਆਂ ਕਰਾਉਂਦਾ।
ਆਹੋ।
ਸਫਾਈਆਂ ਕਰਾਉਂਦਾ ਨਾ ਖਲਾਰਾ ਪਾਉਂਦਾ।
ਆਹੋ, ਮੈਂ ਆਪੇ ਕਰ ਲੈਣੀਆਂ ਸਫਾਈਆਂ, ਤੂੰ ਤਿਆਰ ਹੋ ਕੇ ਤੁਰਦਾ ਹੋ। ਆਹੋ।
ਵਾਹਿਗੁਰੂ, ਇੰਨਾ ਸ਼ੁਕਰ ਹੈ ਸਰੋਂ ਕੱਲ੍ਹ ਚੱਕ ਹੋ ਗਈ, ਮੈਨੂੰ ਇਹੀ ਫਿਕਰ। ਹਾਂ, ਬੰਦੇ ਕਿਹੜੇ ਉੜ ਗਏ? ਤਾਂ ਹੀ ਰਾਤੀ ਬਾਹਰ ਤੂੰ ਪਸ਼ੂ ਬੰਨ੍ਹਾਤੇ ਸੀ, ਹੈ ਨਾ? ਸਾਰੀ ਰਾਤ ਪਸ਼ੂਆਂ ਦੀ ਟੈਨਸ਼ਨ ਰਹੀ ਵਿਚਾਰਿਆਂ ਦੀ। ਦਿਲ ਤਾਂ ਉਹਨਾਂ ਦਾ ਵੀ ਹੈਗਾ, ਡਰ ਤਾਂ ਉਹਨਾਂ ਨੂੰ ਵੀ ਲੱਗਦਾ ਹੀ ਆ ਹਨੇਰੀ ਤੋਂ। ਆਪ ਤਾਂ ਅੰਦਰੋਂ ਵੜ ਕੇ ਬਹਿ ਗਏ ਸੀਗੇ।
ਬੱਲੇ ਬੱਲੇ, ਕਿੰਨਾ ਖਲਾਰਾ। ਮੰਮਾ, ਸਾਰਾ ਹਨੇਰੀ ਨਾਲ ਇੱਧਰ ਆ ਗਿਆ ਉੜ ਕੇ ਛੱਪੜ।
ਹੈਂ?
ਆ ਸਾਰਾ ਹਨੇਰੀ ਨਾਲ ਇੱਧਰ ਉੜ ਕੇ ਆ ਗਿਆ ਛੱਪੜ।
ਨਹੀਂ, ਕੱਲ੍ਹ ਪੱਖਾ ਠੀਕ ਕਰਾਇਆ ਸੀ ਨਾ, ਉਹਦੀ ਇੰਨੀ ਸਪੀਡ ਵੱਧ ਗਈ ਸੀ। ਤੂੰ ਸੁੱਤਾ ਆਇਆ ਸੀ।
ਮੈਨੂੰ ਤਾਂ ਲੱਗਾ ਸਿਰਫ ਛੱਪੜ ਸਿੱਟਿਆ ਹੋਇਆ ਹਨੇਰੀ ਨੇ। ਲੈ, ਮੈਂ ਜਿਹੜੀ ਕਣਕ ਬੀਜੀ ਸੀ, ਉਹ ਵੀ ਪੱਟ ਤੀ।
ਲੈ ਹਾਂ, ਇਹ ਤਾਂ ਮੈਂ ਦੇਖੀ ਨਹੀਂ। ਕਣਕ ਵੀ ਮੈਂ ਕਿਹਾ ਦੇਖਿਆ ਕਿਤੇ ਡਿੱਗ ਪਈ, ਇੱਥੇ ਬੜੇ ਬੜੇ ਖੇਤ ਡਿੱਗ ਪਏ ਕਾਕਾ, ਸਾਰੀ ਡਿੱਗੀ ਪਈ ਆ।
ਰਾਤੀ ਪਹਿਲਾਂ ਮੈਨੂੰ ਲੱਗਾ ਕੁਛ ਛੱਤ ਤੋਂ ਟੈਂਕੀ ਡਿੱਗ ਗਈ।
ਓਏ ਸੁੱਖ ਬੋਲ, ਟੈਂਕੀ 'ਚ ਪਾਣੀ ਸੀਗਾ, ਟੈਂਕੀ ਖਾਲੀ ਹੁੰਦੀ ਉਹ ਡਿੱਗ ਪੈਣੀ ਸੀ। ਪਰਮਵੀਰ ਦਾ ਸਿਰ ਮੈਂ ਬਾਹਤਾ, ਤਿਆਰ ਹੋ ਜਾ।
ਮੰਮਾ, ਮੈਂ ਛੁੱਟੀ ਕਰ ਲਵਾਂ?
ਨਹੀਂ ਨਹੀਂ, ਛੁੱਟੀ ਕਰ, ਕੀ ਗੱਲ?
ਅਸੀਂ ਚੱਲੇ ਆਂ ਕਾਲਜ, ਅਰਮਾਨ ਚੱਲਾ ਆ ਸਕੂਲ ਤੇ ਖਲਾਰਾ ਦੇਖੋ ਕਿੰਨਾ ਆ। ਇਹ ਸਾਰਾ ਹੁਣ ਮੰਮੀ ਚੱਕੂਗੇ।
ਇੱਦਾਂ ਹੀ ਆ, ਆ ਕੇ ਦੇਖਿਓ ਤੁਸੀਂ, ਜਿੱਦਾਂ ਦਾ ਘਰ ਛੱਡ ਕੇ ਚੱਲੇ ਉਦਾਂ ਦਾ ਹੀ ਆ। ਹੌਸਲੇ ਬੁਲੰਦ ਹੋਣੇ ਚਾਹੀਦੇ ਆ। ਹੁਣ ਇਹੀ ਕੰਮ ਹੈ ਮਗਰੋਂ, ਅੱਜ ਕੱਪੜੇ ਵੀ ਧੋਣੇ।
ਅੱਜ ਸਾਨੂੰ ਕੰਮ ਕਰਨਾ ਪੈਣਾ ਮੰਮਾ ਆਉਣ ਤੋਂ ਬਾਅਦ ਸਕੂਲੋਂ।
ਕਿਉਂ?
ਫਿਰ ਮੰਮੀ ਨੇ ਸਫਾਈ ਕਰਕੇ ਬਹਿ ਜਾਣਾ।
ਮੈਂ ਜਾਨੂੰ ਬੈਠੀ ਰਹਿਣਾ, ਮੈਨੂੰ ਪਤਾ ਤੁਸੀਂ ਕਿੰਨੇ ਕੁ ਪਾਣੀ 'ਚ ਆ, ਸਾਨੂੰ ਕਰਨਾ ਪੈਣਾ।
ਮੰਮੀ ਕਰਨ ਹੀ ਨਹੀਂ ਦਿੰਦੀ।
ਕਿਉਂ? ਦੇਖੋ ਹਾਲ, ਜਿੱਦਾਂ ਕੋਈ ਇੱਥੇ ਰਹਿੰਦਾ ਹੀ ਨਹੀਂ ਹੁੰਦਾ। ਤੇ ਪਰਮਵੀਰ ਜਿੱਦਾਂ ਮੈਨੂੰ ਨਾ ਚੈਲੰਜ ਕਰਕੇ ਗਈ ਹੁੰਦੀ ਆ, ਤੇ ਵਧੀਆ ਆ, ਹਰ ਕੰਮ ਚੈਲੰਜ ਸਮਝ ਕੇ ਕਰਨਾ ਚਾਹੀਦਾ ਆ। ਮੈਨੂੰ ਕਬੂਲ ਆ ਪਰਮਵੀਰ ਦਾ ਇਹ ਚੈਲੰਜ, ਤੇ ਹੌਸਲਾ ਹੋਣਾ ਚਾਹੀਦਾ ਆ। ਹੋ ਵਾਹਿਗੁਰੂ, ਇੱਦਾਂ ਹੀ ਆ। ਅਸੀਂ ਪਰਮਵੀਰ ਦੀ ਇਹ ਚੁਣੌਤੀ ਕਬੂਲ ਕਰਦੇ ਹਾਂ ਤੇ ਜੁਟ ਜਾਂਦੇ ਆਪਣੇ ਕੰਮ ਤੇ। ਅਰਮਾਨ ਵੀ ਤਿਆਰ ਹੋ ਗਿਆ ਆ। ਤੇ ਪਹਿਲਾਂ ਧੁੱਪ ਚੜ੍ਹਨ ਤੋਂ ਪਹਿਲਾਂ ਇੱਥੋਂ ਥੋੜ੍ਹਾ ਜਿਹਾ ਕਰਦੇ ਹਾਂ, ਫਿਰ ਅੰਦਰ ਸਫਾਈ ਕਰਦੇ ਹਾਂ। ਤੇ ਪਰਮਵੀਰ ਨੂੰ ਕਹਿ ਤਾਂ ਦਿੱਤਾ ਵੀ ਦੇਖਿਓ, ਆਉਂਦਿਆਂ ਨੂੰ ਉਹੀ ਆ, ਹੁਣ ਕਰਨਾ ਪੈਣਾ। ਵਾਹ ਜੀ ਵਾਹ, ਕਿਆ ਨਜ਼ਾਰਾ ਆ।
ਅਰਮਾਨਦੀਪ ਵੀ ਤਿਆਰ ਹੋ ਗਿਆ ਆ, ਰੈਡੀ ਆ?
ਮੰਮਾ, ਤੁਸੀਂ ਵੀਡੀਓ ਤਾਂ ਬਣਾਈ ਜਾਂਦੇ, ਪਾਉਣੀ ਕਿੱਦਾਂ ਆ? ਲਾਈਟ ਤਾਂ ਹੈ ਨਹੀਂ।
ਗੁੱਡ ਪੁਆਇੰਟ, ਇਹ ਵੀ ਵਧੀਆ ਗੱਲ ਕੀਤੀ ਅਰਮਾਨ ਨੇ। ਕਹਿੰਦਾ ਲਾਈਟ ਤਾਂ ਹੈ ਨਹੀਂ, ਤੁਸੀਂ ਵੀਡੀਓ ਪਾਉਣੀ ਕਿੱਦਾਂ ਆ YouTube 'ਤੇ, ਬਣਾਈ ਤਾਂ ਜਾਂਦੇ ਆ। ਤੇ ਗੁੱਡ ਇੱਦਾਂ ਆ। ਦੇਖੋ ਟਾਈਲਾਂ ਦਾ ਹਾਲ। ਇਹ ਲਾਈਟ ਅੱਜ ਹੈ ਨਹੀਂ ਗੀ, ਫੋਨ ਤੋਂ ਫੁਰਸਤ ਆ, ਉਹੀ ਆਪਣਾ ਧਿਆਨ ਅਸੀਂ ਕੰਮ 'ਚ ਲਗਾਵਾਂਗੇ। ਲਾਈਟ ਆਈ ਤਾਂ ਵੀਡੀਓ ਪਾ ਦੇਵਾਂਗੇ। ਤੇ ਦੇਖੋ ਅੱਜ ਆਉਂਦੀ ਕਿ ਨਹੀਂ, ਲਾਈਟ ਆਉਣੀ ਤਾਂ ਚਾਹੀਦੀ ਹੈ, ਕਿਉਂਕਿ ਛੁੱਟੀ ਦਾ ਦਿਨ ਤਾਂ ਨਹੀਂ ਹੈਗਾ।
ਮੈਨੂੰ ਥੋੜਾ ਫੋਨ ਤੋਂ ਫੁਰਸਤ ਮਿਲਣੀ,
ਜੇ ਛੁੱਟੀ ਹੋਵੇ ਫੇਰ ਹੁੰਦਾ ਵੀ ਨਹੀਂ ਲਾਈਟ ਆਉਣੀ। ਤੇ
ਮੈਨੂੰ ਥੋੜਾ ਫੋਨ ਤੋਂ ਫੁਰਸਤ ਮਿਲਣੀ, ਮੈਂ ਤਾਂ ਬਿਨਾਂ ਨੈਟ ਵਾਲੀ ਗੇਮਾਂ ਬਣੀ।
ਆਹੋ, ਤੇ ਚਲੋ ਜੀ, ਸਾਰੀਆਂ ਭੈਣਾਂ ਅੱਗੇ ਮੇਰੀ ਦਰਖਾਸਤ ਆ ਵੀ ਅੱਜ ਲਾਈਟ ਹੈ ਨਹੀਂ ਗੀ, ਫੋਨ ਵੀ ਨਹੀਂ ਚੱਲਣੇ ਹੈਗੇ। ਤੇ ਆਹੋ ਨਹੀਂ ਜਾਣੀ ਕਿ ਚੱਲ ਵੀ ਜਾਣੇ ਆ,
ਨਾ ਫੋਨ ਤਾਂ ਚੱਲਣਾ, ਜਿਨ੍ਹਾਂ ਦੇ ਵਾਈਫਾਈ ਉਹਨਾਂ ਦੇ ਨਹੀਂ ਚੱਲਣੇ।
ਹਾਂ, ਪਰ ਫੇਰ ਵੀ ਅੱਜ ਦਾ ਦਿਨ ਫੋਨਾਂ ਨੂੰ ਰੈਸਟ ਕਰ ਦਿਓ, ਕਿਉਂਕਿ ਡੈੱਡ ਵੀ ਹੋ ਸਕਦੇ ਆ। ਤੇ ਆਪਣੀਆਂ ਸਫਾਈਆਂ ਕਰੋ, ਸਾਰਿਆਂ ਦੇ ਘਰਾਂ ਦਾ ਅੱਜ ਇਹੀ ਹਾਲ ਆ।
ਡੈਡ ਅੰਮਾ, ਰੋਟੀ ਪਾ ਦੋ।
ਹਾਂਜੀ, ਰੋਟੀ ਪਾ ਦਿੰਦੇ ਆ, ਪਕਾਤੀ ਆ ਮੈਂ। ਪਹਿਲਾਂ ਸਾਰਾ ਤੁਹਾਨੂੰ ਦਿਖਾ ਤਾਂ ਦੇਵਾਂ ਵੀ ਜਦੋਂ ਤੁਸੀਂ ਸਕੂਲੋਂ ਆਉਣਾ ਇੱਦਾਂ ਦਾ ਹੀ ਹੋਣਾ ਆ।
ਛੁੱਟੀ ਕਰ ਲਵਾਂ,
ਆ ਬੱਚਿਆਂ ਦਾ ਤਾਂ ਮੈਂ ਸੁਧਾਰ ਕਰ ਦਿੱਤਾ।
ਛੁੱਟੀ ਕਰ ਲਵਾਂ ਮੰਮਾ।
ਕੀ ਕੰਮ ਕੱਲ ਕਾਕਾ ਤੂੰ ਗੱਲ ਫੜੀ ਹੋਏ ਹੈ, ਨਿਆਣਾ ਤੂੰ ਹੁਣ?
ਹਾਂ, ਜੇ ਕੋਈ ਪੁੱਠੇ ਸਿੱਧੇ ਕੰਮ ਕਰ ਦਵਾਂ ਉਦੋਂ ਕਹਿੰਦੇ ਨਿਆਣਾ ਨਹੀਂ ਰਿਹਾ, ਜੇ ਕੁਝ ਕਰਾਂ ਤਾਂ ਨਿਆਣਾ ਆ।
ਕਿੱਦਾਂ ਕੀ ਹੋਇਆ?
ਜੇ ਕੋਈ ਪੁੱਠੇ ਸਿੱਧੇ ਕੰਮ ਕਰ ਦਵਾਂ ਕਹਿੰਦੇ ਤੂੰ ਹੁਣ ਨਿਆਣਾ ਨਹੀਂ ਰਿਹਾ, ਤੇ ਜੇ ਕੋਈ ਚੱਜ ਦਾ ਕੰਮ ਕਰ ਦਵਾਂ ਤੂੰ ਕਿਤੇ ਬਹੁਤ ਵੱਡਾ ਹੈ। ਅਰੇ ਤੂੰ ਮੁਝੇ ਸਮਝਦੇ ਕਿਆ ਹੋ?
ਚਲੋ ਹੁਣ ਇਹਦੇ ਪਾਪਾ ਗਏ ਆ ਪਰਮਵੀਰ ਨੂੰ ਛੱਡਣ। ਹੁਣ ਅਰਮਾਨ ਤਿਆਰ ਹੋ ਗਿਆ, ਹੁਣ ਇਹ ਆਪਣੀ ਬੱਸ ਦੀ ਵੇਟ ਕਰਦਾ ਆ। ਤੇ ਪਰਮਵੀਰ ਨੂੰ ਉਹਦੇ ਪਾਪਾ ਛੱਡਣ ਗਏ ਤੇ ਆ ਕੇ ਉਹ ਵੀ ਆ ਥੋੜ੍ਹਾ ਖਲਾਰਾ ਚੱਕੂਗੇ ਤੇ ਅਸੀਂ ਵੀ ਆ ਚੱਕਦੇ ਹਾਂ ਖਲਾਰਾ। ਠੀਕ ਹੈ ਜੀ, ਹੁਣ ਮਿਲਦੇ ਆ ਕੰਮ ਨਿਬੇੜਨ ਤੋਂ ਬਾਅਦ। ਚਲੋ ਜੀ, ਚੱਲ ਬਈ ਜੁੱਟ ਜਾ ਸੁਖਵਿੰਦਰ ਸੰਘਾ Pooni. ਠੀਕ ਹੈ ਜੀ, ਬੈਸਟ ਆਫ ਲੱਕ ਸਾਰੀਆਂ ਭੈਣਾਂ ਲਈ। ਖਲਾਰਾ ਚੱਕੋ ਆਪੋ ਆਪਣੇ ਘਰਾਂ ਦਾ। ਲਓ ਜੀ, ਚੈੱਕ ਕਰੋ ਆਫਟਰ ਤਾਂ ਬਿਫੋਰ, ਇੰਨਾ ਕੁ ਖਲਾਰਾ ਚੱਕ ਹੋ ਗਿਆ ਧੁੱਪ ਚੜ੍ਹਨ ਤੋਂ ਪਹਿਲਾਂ ਪਹਿਲਾਂ। ਹੁਣ ਬਾਕੀ ਅੰਦਰ ਦਾ ਦੇਖਦੇ ਹਾਂ। ਰਾਹ ਜਿਹਾ ਬਣ ਗਿਆ ਸਫਾਈ ਕਰਨ ਦਾ। ਆਹ ਹਾਲੇ ਇੱਕ ਵਾਰ ਫੇਰ ਝਾੜੂ ਫੇਰੂੰਗੀ ਅੰਦਰੋਂ ਬਾਹਰਲਾ। ਤੇ ਅਰਮਾਨ ਹਾਲੇ ਇੱਥੇ ਹੀ ਇਹਦੇ ਹੁੰਦੇ ਹੁੰਦੇ ਕਰ ਲਿਆ ਵਿਹੜਾ ਸਾਫ਼। ਉਹ ਤਾਂ ਚਲੋ ਜ਼ਿਆਦਾ ਕੰਮ ਆ ਉਹ। ਹੁਣ ਪੁੰਨੀ ਸਾਹਿਬ ਗਏ ਆ ਪਿੰਡ ਕੋਈ ਹੈਲਪਰ ਦੇਖਣ, ਵੀ ਇਕੱਲੇ ਬੰਦੇ ਦਾ ਕੰਮ ਨਹੀਂ, ਮੈਂ ਵੀ ਨਹੀਂ ਕਰਾ ਸਕਦੀ ਇਹ। ਤੇ ਹੁਣ ਕੋਈ ਦੇਖ ਕੇ ਲਿਆਊਗਾ ਕੋਈ ਬੰਦਾ, ਜੇ ਮਿਲ ਗਿਆ ਤਾਂ।
ਫਿਰ ਇਹ ਖਲਾਰਾ ਚੱਕੂਗੇ। ਤੇ ਮੈਨੂੰ ਇੰਨਾ ਕੁ ਹੋ ਗਿਆ ਥੋੜ੍ਹਾ ਹੌਸਲਾ ਜਿਹਾ ਵੀ ਹੁਣ ਅੰਦਰ ਛਾਵੇਂ ਛਾਵੇਂ ਮੈਂ ਕਰ ਲੂੰਗੀ। ਹੈ ਤਾਂ ਗਰਮੀ, ਪਰ ਕਰਨਾ ਪੈਣਾ ਆ। Challenge accept. ਇੱਦਾਂ ਜੇ ਤੁਸੀਂ ਕਿਸੇ ਦਾ ਕੋਈ ਚੈਲੰਜ ਕਬੂਲ ਕਰ ਲੈਂਦੇ ਆ ਨਾ, ਫਿਰ ਕੰਮ ਵਧੀਆ ਹੁੰਦਾ ਆ। ਰੀਝ ਨਾਲ ਹੁੰਦਾ ਫਿਰ ਕੰਮ, ਫਾਹਾ ਨਹੀਂ ਵੱਢ ਹੁੰਦਾ। ਚਲੋ, ਤੇ ਹੁਣ ਰਹਿ ਗਿਆ ਅੰਦਰ ਦਾ ਕੰਮ। ਹੁਣ ਇੱਥੋਂ ਸਟਾਰਟ ਕਰਦੇ ਆ। ਹਲੇ ਆਪਣੇ ਲਈ ਰੋਟੀ ਬਣਾਉਣੀ ਆ। ਵਾਹ ਜੀ ਵਾਹ, ਹੇ ਸੱਚੇ ਪਾਤਸ਼ਾਹ, ਹਿੰਮਤ ਦੇਈਂ ਖਲਾਰਾ ਚੱਕਣ ਦੀ, ਤੇ ਮੈਨੂੰ ਵੀ ਤੇ ਬਾਕੀ ਵੀ ਸਾਰੀਆਂ ਮੇਰੀਆਂ ਭੈਣਾਂ ਨੂੰ, ਜਿਨ੍ਹਾਂ ਨੂੰ ਅੱਜ ਨਿਆਣੇ ਤੋਰ ਕੇ ਘਰ ਦੀ ਸਫਾਈ ਕਰਨੀ ਪੈਣੀ ਆ। ਮੈਂ ਕਹਿੰਦੀ ਖੇਤਾਂ 'ਚ ਜਿਹੜੇ ਘਰ ਆ, ਉਹਨਾਂ ਦੇ ਜ਼ਿਆਦਾ ਖਲਾਰਾ ਪੈਂਦਾ ਆ, ਪਿੰਡਾਂ 'ਚ ਤਾਂ ਨਹੀਂ ਪੈਂਦਾ ਹੋਣਾ, ਕਿਉਂਕਿ ਗਲੀਆਂ ਪੱਕੀਆਂ ਹੁੰਦੀਆਂ ਆ। ਹੈ ਤਾਂ ਸਾਡੀ ਵੀ ਸੜਕ ਪੱਕੀ, ਪਰ ਖੇਤਾਂ ਦੇ ਵਿੱਚੋਂ ਉੱਡ ਕੇ ਆ ਹੀ ਜਾਂਦਾ ਆ। ਤੇ ਲਓ ਜੀ ਦੇਖੋ, ਪਰਮਵੀਰ ਨੂੰ ਜਿੱਦਾਂ ਕਿ ਮੈਂ ਚੁਣੌਤੀ ਲਈ ਸੀ, ਉਹਦੀ ਦਿੱਤੀ, ਉਹ ਮੈਨੂੰ ਚੁਣੌਤੀ ਦੇ ਕੇ ਗਈ ਸੀ ਵੀ ਹੁਣ ਕਰਿਓ। ਦੇਖੋ, 7:30 ਵਜੇ ਲੱਗੀ ਸੀ ਮੈਂ ਸਾਰਾ ਜਿੱਦਾਂ ਵਿੱਚੇ ਵਿਹੜੇ ਦੀ ਸਫਾਈ ਕੀਤੀ, ਵਿੱਚੇ ਅੰਦਰਾਂ ਦੀ, ਤੇ ਹੁਣ 9 ਵੱਜ ਗਏ ਆ। ਕੰਮ ਮੇਰਾ ਹੋ ਗਿਆ ਸਾਰਾ, ਨਿਬੜ ਗਿਆ। ਦੇਖੋ, ਇੱਥੇ ਖੜ੍ਹ ਨਹੀਂ ਸੀ ਹੁੰਦਾ, ਇੱਥੇ ਕਿੰਨੀ ਧੂੜ, ਪਤਾ ਨਹੀਂ ਕਿੱਥੋਂ ਇੰਨੀ ਧੂੜ ਆ ਜਾਂਦੀ ਹੈ। ਚਲੋ ਬਾਹਰਲੇ ਬਾਥਰੂਮ 'ਚ ਤਾਂ ਆਉਣੀ ਹੈ, ਅੰਦਰ ਵੀ ਬਹੁਤ ਮਿੱਟੀ ਹੋਈ ਹੋਈ ਸੀ ਇਕੱਠੀ। ਬਾਥਰੂਮ ਵੀ ਦੋਏ ਧੋਤੇ, ਅੰਦਰਲਾ ਵੀ ਬਾਹਰਲਾ ਵੀ, ਪੋਚੇ ਵੀ ਲੱਗ ਗਏ ਆ। ਤੇ ਇਸ ਕਮਰੇ ਦੇ ਵਿੱਚ ਬਹੁਤ ਮੇਰਾ ਟਾਈਮ ਲੱਗਾ। ਇੱਥੇ ਪਤਾ ਨਹੀਂ ਰਾਤੀ ਤਾਕੀ ਖੁੱਲ੍ਹੀ ਰਹਿ ਗਈ, ਵਿੱਚੇ ਧੂੜ, ਵਿੱਚੇ ਬਾਛੜ, ਤੇ ਇੱਥੋਂ ਤਾਂ ਪੋਚਿਆਂ ਦੇ ਨਾਲ ਨਾ ਬਾਲਟੀ ਵਿੱਚ ਨਿਚੋੜ ਨਿਚੋੜ ਕੇ ਕੱਢਿਆ ਕੂੜਾ। ਇਸ ਕਮਰੇ 'ਚ ਮੈਂ ਥੱਕ ਗਈ <laughs> ਸਫਾਈ ਕਰਦੀ ਇਸ ਕਮਰੇ 'ਚ। ਤੇ ਚਲੋ ਇੱਦਾਂ ਵੀ ਬੱਚੇ ਸਕੂਲ ਗਏ ਕਰਕੇ ਹੋ ਗਿਆ, ਪਰ ਜੇ ਉਹ ਘਰ ਹੁੰਦੇ ਫੇਰ ਨਹੀਂ ਸੀ ਹਾਲੇ ਤੱਕ ਹੋਣਾ ਇਹ ਕੰਮ। ਤੇ ਚਲੋ ਹੋ ਗਿਆ ਜੀ। ਹੁਣ ਗਰਮੀ ਵਧੀ ਜਾਣੀ ਆ ਜਿਉਂ ਜਿਉਂ, 2-2:30 ਵਜੇ ਤੱਕ। ਰਸੋਈ 'ਚ ਵੀ ਮੇਰਾ ਬਹੁਤ ਸੀ ਖਲਾਰਾ, ਦੁੱਧ ਵਾਲੇ ਭਾਂਡੇ ਵੀ ਉੱਤੇ ਪਏ ਸੀ ਨੇ, ਤਾਂ ਸਵੇਰੇ ਸਵੇਰੇ ਧੋ ਲੈਂਦੀ ਹਾਂ। ਤੇ ਹੁਣ ਮੇਰੀ ਰਹਿ ਗਈ ਰੋਟੀ ਪਕਾਉਣੀ, ਤੇ ਚਲੋ ਰੋਟੀ ਪਕਾਉਂਦੇ ਹਾਂ, ਰੋਟੀ ਪਕਾ ਕੇ ਖਾਂਦੇ ਹਾਂ। ਤਾਂ ਇੱਦਾਂ ਹੁੰਦਾ, ਜਦੋਂ ਇੱਦਾਂ ਖਲਾਰਾ ਘਰ ਦੇ ਵਿੱਚ ਪਿਆ ਹੋਵੇ ਨਾ, ਫਿਰ ਘਰ ਦੇ ਕੰਮ ਦਾ ਸੰਤੁਲਨ ਵਿਗੜ ਹੀ ਜਾਂਦਾ ਆ, ਹੈ ਨਾ, ਬੈਲੈਂਸ ਡਗਮਗਾ ਜਾਂਦਾ ਆ। ਚਲੋ ਕਦੀ ਕਦੀ ਹੋ ਜਾਂਦਾ ਆ, ਪਰ ਫੇਰ ਵੀ ਟਾਈਮ ਨਾਲ ਨਿਬੜ ਗਿਆ ਕੰਮ। 9 ਵੱਜ ਗਏ ਆ ਤੇ ਹੁਣ ਅਸੀਂ ਬਣਾਉਂਦੇ ਆ ਰੋਟੀ। ਰੋਟੀ ਮੈਂ ਮੱਕੀ ਦੀ ਬਣਾ ਲੈਣੀ ਆ ਤੇ ਬੱਚਿਆਂ ਨੂੰ ਤਾਂ ਕਣਕ ਦੀ ਬਣਾ ਦਿੱਤੀ ਸੀਗੀ ਨਿਊਟਰੀ ਨਾਲ, ਤੇ ਆਪ ਹੁਣ ਅਸੀਂ ਮੱਕੀ ਦੀ ਰੋਟੀ ਖਾਵਾਂਗੇ ਬੈਂਗਣਾਂ ਦੀ ਸਬਜ਼ੀ ਦੇ ਨਾਲ। ਨਾਲੇ ਥੋੜ੍ਹੀ ਭੁੱਖ ਹੋਰ ਲੱਗ ਗਈ ਆ। ਦੁੱਧ ਵੀ ਅੱਜ ਮੈਨੂੰ ਗੈਸ 'ਤੇ ਹੀ ਰਿੰਨਣਾ ਪਿਆ, ਇਹ ਵੀ ਮੈਂ ਰਿੰਨ ਲਿਆ ਆ।
ਕਿਉਂਕਿ ਚੁੱਲ੍ਹਾ ਰਾਤ ਦਾ ਭਿੱਜ ਗਿਆ ਆ ਤੇ ਬਾਲਣ ਵੀ ਭਿੱਜ ਗਿਆ ਆ, ਤੇ ਹੁਣ ਧੁੱਪ ਧੁੱਪ ਲੱਗੂਗੀ ਤੇ ਫੇਰ ਸੁੱਕੂਗਾ, ਤੇ ਇਸ ਕਰਕੇ ਅੱਜ ਗੈਸ 'ਤੇ ਹੀ ਕੰਮ ਚੱਲੂਗਾ ਇੱਦਾਂ। ਤੁਸੀਂ ਵੀ ਕਮੈਂਟ ਕਰਕੇ ਮੈਨੂੰ ਦੱਸਿਓ ਵੀ ਕਿਹਦਾ ਕਿਹਦਾ ਦਿਨ ਅੱਜ ਮੇਰੇ ਵਰਗਾ ਨਿਕਲਿਆ। ਸਾਰਿਆਂ ਦਾ ਤਕਰੀਬਨ ਮੇਰੇ ਵਰਗਾ ਨਿਕਲਿਆ ਹੋਣਾ, ਤੇ ਜਿਨ੍ਹਾਂ ਦੇ ਬੱਚੇ ਸਕੂਲ ਨੂੰ ਤੋਰਨੇ ਹੁੰਦੇ ਆ, ਉਹਨਾਂ ਦਾ ਜਰਾ ਕੁ ਜ਼ਿਆਦਾ ਔਖਾ ਹੋ ਜਾਂਦਾ ਆ, ਕਿਉਂਕਿ ਟਾਈਮ ਸਿਰ ਬੱਚਿਆਂ ਦਾ ਤਾਂ ਕੰਮ ਜ਼ਰੂਰੀ ਆ। ਜਾਨੂੰ ਹੁਣ ਵਿਹਲੇ ਹੋ ਕੇ ਥੋੜ੍ਹਾ ਰੈਸਟ ਕਰਨ ਦਾ ਟਾਈਮ ਹੋਣਾ ਆ, ਫੇਰ ਬੱਚਿਆਂ ਦੇ ਆਉਣ ਦਾ ਟਾਈਮ ਹੋ ਜਾਣਾ ਆ। ਠੀਕ ਹੈ ਜੀ, ਮਿਲਦੇ ਹਾਂ ਥੋੜ੍ਹੀ ਦੇਰ ਬਾਅਦ। ਲਓ ਜੀ, 2:30 ਵੱਜ ਗਏ ਆ ਤੇ ਸਵੇਰ ਦਾ ਕੰਮ ਨਿਬੇੜ ਕੇ ਫ੍ਰੀ ਹੋ ਕੇ ਅਸੀਂ ਸੌਂ ਗਏ ਸੀਗੇ। ਤੇ ਇੱਧਰ ਹੁਣ ਮੈਂ ਕੜ੍ਹੀ ਰੱਖ ਦਿੱਤੀ ਆ, ਕੜ੍ਹੀ ਵੀ ਰਿੱਝਦੀ ਆ ਸਾਡੀ। ਇੱਕ ਪਾਸੇ ਚਾਹ ਆ। ਅਰਮਾਨ ਹੁਣੀ ਆ ਗਏ ਆ, ਉਹਦੇ ਪਾਪਾ ਤਾਂ ਪਰਮਵੀਰ ਪੱਠੇ ਕੁਤਰਦੇ ਆ ਮਸ਼ੀਨ ਨਾਲ ਹੱਥੀਂ, ਕਿਉਂਕਿ ਲਾਈਟ ਆਈ ਨਹੀਂ। ਤੇ ਅਰਮਾਨ ਤੋਂ ਪੁੱਛਿਆ ਜਾ ਰਿਹਾ ਵੀ ਤੁਹਾਡੇ ਸਕੂਲ ਲਾਈਟ ਸੀਗੀ? ਹਾਂਜੀ, ਕਿੱਦਾਂ ਹਾਲ ਚਾਲ? ਕਿੱਦਾਂ ਦਾ ਬੀਤਿਆ ਦਿਨ ਅੱਜ? ਅੱਛਾ, ਚਲੋ। ਕੱਪੜੇ ਉੱਧਰ ਪਏ ਅੱਛਾ ਤੇਰੇ, ਪਾ ਲਾ ਤਾਂ ਬੈਗ ਚੱਕ ਕੇ ਰੱਖ ਦੇ ਕਾਕਾ ਅੰਦਰੇ। ਹੁਣ ਇੱਥੇ ਨਹੀਂ ਖਿਲਾਰਾ ਪਾਉਣਾ, ਠੀਕ ਹੈ? ਮਾਸੀ ਸਫਾਈ ਕੀਤੀ ਸਵੇਰੇ। ਦਿਖਾਉਣੇ ਆ ਤੁਹਾਨੂੰ, ਪਰਮਵੀਰ ਆਪਣੇ ਪਾਪਾ ਦੀ ਹੈਲਪ ਕਰਦੀ। ਹੁਣ ਦਿਖਾ ਲਾ, ਦੇਖਾਂ।
ਮਾਸ ਹਿੱਲ ਗਿਆ।
ਗੜਾਸਾ ਲੱਗਾ?
ਨਹੀਂ।
ਪਤਾ ਨਹੀਂ, ਉੱਦਾਂ ਹੀ ਪਤਾ ਨਹੀਂ ਲੱਗਾ ਕੀ ਹੋਇਆ।
ਮਾਸ ਹਿੱਲ ਗਿਆ। ਪਾਪਾ।
ਦੇਖੋ ਜੀ, ਬਣ ਰਹੀ ਹੈ ਕੜ੍ਹੀ। ਕੜ੍ਹੀ ਬਣ ਰਹੀ ਹੈ ਝਟਕੀ ਪਟਕੀ, ਕਿਉਂਕਿ ਮੈਨੂੰ ਸੁੱਝ ਨਹੀਂ ਸੀ ਰਿਹਾ ਅੱਜ ਕੀ ਬਣਾਵਾਂ। ਤੇ ਫਿਰ ਦਬਾ ਦਬ ਚਾਹ ਬਣਾ ਕੇ ਇੱਕ ਪਾਸੇ ਮੈਂ ਕੜ੍ਹੀ ਰਿੱਝਣੀ ਰੱਖਤੀ, ਕੜ੍ਹੀ ਰਿੱਝ ਗਈ ਆ। ਤੇ ਇੱਧਰ ਪਕੌੜੇ ਤੇ ਤੜਕਾ ਹਲੇ ਲਾਉਂਗੀ ਮੈਂ। ਲਸਣ ਸਾਡੇ ਪੁਰਾਣਾ ਮੁੱਕ ਗਿਆ ਸੀ ਤੇ ਆਹ ਭੂਕਾਂ ਲਿਆਈ ਆਂ, ਆਹ ਲਸਣ, ਇਹ ਅੱਜ ਕੜ੍ਹੀ ਦਾ ਤੜਕਾ ਲੱਗੂਗਾ ਨਵੇਂ ਲਸਣ ਦੇ ਨਾਲ। ਤਾਂ ਦੇਖਦੇ ਜੀ ਕਿੱਦਾਂ ਦੀ ਕੜ੍ਹੀ ਬਣਦੀ ਆ। ਉੱਦਾਂ ਦਾ ਧੱਤ ਭੜਤੇ ਕਹਿੰਦੇ ਦਾਲ ਸਬਜ਼ੀ ਬਹੁਤ ਸਵਾਦ ਬਣਦੀ ਆ। ਤੇ ਬਾਕੀ ਦੇਖਦੇ ਆ ਬਣਾ ਕੇ। ਪਕੌੜੇ ਦੇਖੋ ਕਿੰਨੇ ਕ੍ਰਿਸਪੀ ਕ੍ਰਿਸਪੀ ਬਣ ਰਹੇ ਆ। ਤੇ ਮੈਂ ਨਾਲ ਦੀ ਨਾਲ ਇਹ ਕੜ੍ਹੀ ਦੇ ਵਿੱਚ ਪਾਈ ਜਾਂਦੀ ਆ। ਕੜ੍ਹੀ ਮੈਂ ਰਿੱਝ ਗਈ, ਜਿਸ ਲਈ ਮੈਂ ਚਾਹ ਰੱਖੀ ਸੀ, ਕੜ੍ਹੀ ਉਸ ਵੇਲੇ ਰੱਖ ਦਿੱਤੀ ਸੀ ਰਿੱਝਣੀ। ਹੌਲੀ ਹੌਲੀ ਕੜ੍ਹੀ ਸੋਹਣੀ ਰਿੱਝਦੀ ਆ।
ਚੁੱਲ੍ਹਾ ਗਿੱਲਾ ਹੋ ਗਿਆ ਸੀਗਾ ਰਾਤ ਦੇ ਮੀਂਹ ਦੇ ਨਾਲ, ਤੇ ਇਸ ਕਰਕੇ ਚੁੱਲ੍ਹੇ ਤੇ ਅੱਜ ਨਹੀਂ ਅੱਗ ਬਾਲੀ। ਦੁੱਧ ਵੀ ਸਵੇਰੇ ਗੈਸ ਤੇ ਹੀ ਕਾੜ੍ਹਿਆ ਤੇ ਹੁਣ ਕੜ੍ਹੀ ਵੀ ਗੈਸ ਤੇ ਹੀ ਬਣ ਰਹੀ ਆ। ਪਰ ਇਹ ਦੋਏ ਕੰਮ ਮੈਂ ਗੈਸ ਤੇ ਘੱਟੇ ਕਰਦੀ ਹੁੰਦੀ ਆ। ਕੜ੍ਹੀ ਤਾਂ ਚੱਲ ਕਦੀ ਬਣਾ ਲੈਂਦੀ, ਦੁੱਧ ਘੱਟੇ ਕਾੜ੍ਹੀਦਾ ਆ, ਕਿਉਂਕਿ ਦੁੱਧ ਨੂੰ ਬਹੁਤ ਟਾਈਮ ਲੱਗਦਾ ਆ। ਤੇ ਲਓ ਜੀ, ਇੱਧਰ ਪੂਨੀ ਸਾਹਿਬ ਦਾ ਵੀ ਏਰੀਆ ਦਿਖਾਲ ਦਿੰਦੇ ਆ, ਜਿਹੜਾ ਉਹਨਾਂ ਨੇ ਕੰਮ ਕੀਤਾ। ਇੱਧਰ ਬਹੁਤ ਖਲਾਰਾ ਸੀ, ਜਿਵੇਂ ਕਿ ਸਵੇਰੇ ਦਿਖਾਇਆ ਸੀ ਤੁਹਾਨੂੰ, ਤੇ ਬਹੁਤ ਔਖਾ ਸੀ ਚੱਕਣਾ, ਪਰ ਫੇਰ ਵੀ ਉਹਨਾਂ ਨੇ ਹਿੰਮਤ ਕਰਕੇ ਸਾਰਾ ਕਰ ਲਿਆ। ਹੈਲਪਰ ਕੋਈ ਮਿਲਿਆ ਨਹੀਂ ਉਹਨਾਂ ਨੂੰ, ਤੇ ਇੱਥੇ ਪੌੜੀ ਲਾ ਕੇ ਆਪ ਹੀ ਉਹਨਾਂ ਨੇ ਸਾਰਾ ਕੰਮ ਕੀਤਾ ਇਹ। ਤੇ ਪਸ਼ੂ ਹੁਣ ਵਿਚਾਰੇ ਬੈਠੇ ਆ ਪੱਧਰੀ ਥਾਂ ਤੇ, ਨਹੀਂ ਤਾਂ ਬਹੁਤ ਔਖਾ ਸੀ ਇਹਨਾਂ ਦੇ ਲਈ। ਇੱਦਾਂ ਹੀ ਆ, ਜਿੱਦਾਂ ਜਿੱਦਾਂ ਜ਼ਿੰਮੇਵਾਰੀਆਂ ਹੁਣ ਨਿਭਾਉਣੀਆਂ ਪੈਂਦੀਆਂ ਆ। ਤੇ ਮੌਸਮ ਹਾਲੇ ਵੀ, ਹਵਾ ਦੇਖੋ ਕਿੰਨੀ ਚੱਲ ਰਹੀ ਆ, ਬਹੁਤ ਖਰਾਬ ਆ। ਤੇ ਹੁਣ ਪਰਮਾਤਮਾ ਮੂਹਰੇ ਇਹੀ ਅਰਦਾਸ ਆ ਵੀ ਮੌਸਮ ਵਧੀਆ ਰਵੇ। ਤਾਂ ਦੇਖੋ ਕਿੰਨੀਆਂ ਸੋਹਣੀਆਂ ਕਣਕਾਂ ਆ, ਇਹ ਹੁਣ ਸਹੀ ਸਲਾਮਤ ਘਰਾਂ 'ਚ ਆ ਜਾਵੇ। ਅਰਦਾਸ ਕਰਿਓ ਜੀ ਸਾਰਿਆਂ ਦੇ ਲਈ, ਕਿਉਂਕਿ ਇਹ ਇਕੱਲੇ ਜ਼ਿਮੀਂਦਾਰ ਦਾ, ਕਿਸਾਨ ਦਾ ਹੀ ਨਹੀਂ ਹੁੰਦਾ, ਸਾਰੀ ਸ੍ਰਿਸ਼ਟੀ ਲਈ ਆ ਇਹ। ਰੋਟੀ ਸਾਰਿਆਂ ਨੇ ਖਾਣੀ ਹੁੰਦੀ ਆ ਤੇ ਪਰਮਾਤਮਾ ਸਾਰਿਆਂ ਨੂੰ ਰੋਟੀ ਖਿਲਾਵੇ। ਜੇ ਕਿਸਾਨ ਦੀ ਫਸਲ ਸੁੱਖ ਸਬੀਲੀ ਘਰ ਆਊਗੀ ਤਾਂ ਸਾਰੇ ਰੋਟੀ ਵਧੀਆ ਖਾਊਗੇ। ਤੇ ਠੀਕ ਹੈ ਜੀ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ thank you ਜੀ। ਵੀਡੀਓ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ ਜੀ, ਤੇ ਤਾਂ ਜੋ ਸਾਨੂੰ ਸਭ ਦੀਆਂ ਅਰਦਾਸਾਂ ਅਸੀਸਾਂ ਲੱਗ ਸਕਣ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ।